ਉਹ ਕੋਸ਼ਿਸ਼ ਨਾ ਪਲੀਏ ਸ਼੍ਰੀ ਗੁਰਪ੍ਰੀਤ ਸਿੰਘ ਜੀ ਬੋਲਰ ਆਪਣਾ ਦਿਆਦਾ ਤਾਂ ਤੇ ਕਮਿਸ਼ਨਰਟ ਅੰਮਸਰ ਵੱਲੋਂ ਮਾੜਿਆਂਸਰਾਂ ਖਿਲਾਫ ਮੁਹਿੰਮ ਚਲਾਈ ਹੋਈ ਹੈ ਜਿਸ ਦੀ ਲੜੀ ਵਿੱਚ 5 7 25 ਨੂੰ ਐਸਆਈ ਬਲਵਿੰਦਰ ਸਿੰਘ 49A3 ਅਤੇ ਉਹਨਾਂ ਦੇ ਨਾਲ ਰਕੇਸ਼ ਕੁਮਾਰ ਉਹਨਾਂ ਦੀ ਟੀਮ ਨੇ ਛਾੜਾ ਚੁੰਗੀ ਲਾ ਕੇ ناکਾਮਦੀ ਕੀਤੀ ਹੋਈ ਸੀ ਔਰ ਉੱਥੇ ਇੱਕ ਕਾਰ ਆਈ ਹੈਗੀ ਹੈ ਸਵਿਫਟ ਡਿਜ਼ਾਇਰ ਤੇ ਉਹਨੂੰ ਸ਼ੱਕ ਦੇ ਤੌਰ ਤੇ ਰੋਕਿਆ ਤੇ ਉਹਦੇ ਵਿੱਚੋਂ ਜਿਹੜਾ ਵਿਅਕਤੀ ਹੈ ਉਹ ਜਕਦਮ ਗੱਡੀ ਰੋਕ ਕੇ ਉਨੇ ਭੱਜਣ ਦੀ ਕੋਸ਼ਿਸ਼ ਕੀਤੀ ਉਹਦੇ ਹੱਥ ਲਪਾਵਾ ਸੀ ਔਰ ਜਦੋਂ ਉਹਨੂੰ ਫੜਿਆ ਗਿਆ ਪੁਲਿਸ ਪਾਰਟੀ ਨੇ ਬੜੀ ਮੁਸ਼ਤੈਦੀ ਨਾਲ ਉਹਨੂੰ ਕਾਬੂ ਕੀਤਾ ਔਰ ਜਦੋਂ ਚੈੱਕ ਕੀਤਾ ਤੇ ਉਹਦੇ ਕੋਲੋਂ ਅਫੀਮ ਮਿਲੀ ਜਿਹੜੀ ਬਾਅਦ ਵਿੱਚ ਵੇਟ ਕਰਨ ਤੇ 1.547 ਗ੍ਰਾਮ ਹੋਈ ਹੈ ਇਹਦੇ ਖਿਲਾਫ ਮਕਦਮਾ ਦਰਜ ਕੀਤਾ ਗਿਆ ਹੈਗਾ ਔਰ ਇਹ ਗੱਲ ਸਾਹਮਣੇ ਆਈ ਵੀ ਜਿਹੜਾ ਰਤੇਸ਼ ਕੁਮਾਰ ਜਿਹੜਾ ਰਿਕੀ ਹੈਗਾ ਜਿਹੜਾ ਬੰਦਾ ਕਾਬੂ ਕੀਤਾ ਹੈਗਾ ਸ਼ਾਟੇ ਦਾ ਰਹਿਣ ਵਾਲਾ ਹੈਗਾ ਇਹਨੇ ਆਪਣੀ ਕਾਰ ਦੇ ਅੱਗੇ ਜਿਹੜੀ ਸੀਗੀ ਕਾਫੀ ਵੱਡਾ ਰਾਸ਼ਟਰੀਆ ਭਗਵਾ ਸੈਨਾ ਸੰਗਠਨ ਇਹਦਾ ਕਾਫੀ ਵੱਡਾ ਬੋਰਡ ਲਗਾਇਆ ਹੋਇਆ ਜਿੱਤੇ ਇਹਨੇ ਆਪਣੇ ਆਪ ਨੂੰ ਪੰਜਾਬ ਵਾਈਸ ਪ੍ਰੈਜ਼ੀਡੈਂਟ ਵੀ ਲਿਖਾਇਆ ਹੋਇਆ ਔਰ ਇਹ ਵੀ ਸਾਨੂੰ ਗੱਲ ਬਾਤ ਚ ਸਾਹਮਣੇ ਆਈ ਹੈ ਵੀ ਇਹ ਇਸਤੀ ਆੜ ਵਿੱਚ ਹੀ ਇਸ ਕੰਮ ਵਿੱਚ ਸੀਗਾ ਔਰ ਨਸ਼ੇ ਦਾ ਕਾਰੋਬਾਰ ਕਰ ਰਿਹਾ ਸੀਗਾ ਲੋਕਾਂ ਦੀ ਅੱਖਾਂ 'ਚ ਵੀ ਧੋੜ ਝੋਂਗ ਰਿਹਾ ਸੀਗਾ ਔਰ ਇਹ ਇਹ ਹੁਣ ਅਸੀਂ ਜਿਹੜਾ ਹੈਗਾ ਇਹ ਵਿਅਕਤੀ ਜਿਹੜਾ ਫੜਿਆ ਹੈਗਾ ਔਰ ਇਹਨੂੰ ਅਥਾਰਟੀ ਅਸੀਂ ਵਿਸ਼ੇਸ਼ ਕਰ ਰਹੇ ਹਾਂ ਹੋਰ ਇਹ ਕਿੰਨੇ ਚਿਰ ਤੋਂ ਇਹ ਕਰ ਰਿਹਾ ਕਿਹਦੇ ਨਾਲ ਇਹਦੇ ਲਿੰਕ ਸੀ ਕਿੱਥੋਂ ਲਿਆਉਂਦਾ ਹੈਗਾ ਇਹ ਸਾਰਾ ਅਸੀਂ ਅਥਾਰਟੀ ਇਨਵੈਸਟੀਗੇਟ ਕਰਾਂਗੇ ਔਰ ਜਿਹੜਾ ਵੀ ਕਸੂਰ ਪਾਇਆ ਗਿਆ ਉਹਨੂੰ ਅਸੀਂ ਉਹਨੂੰ ਵੀ ਬੁੱਕ ਕਰਾਂਗੇ ਬਾਕੀ ਇਹ ਜਿਹੜੀ ਕਾਰਵਾਈ ਹੈਗੀ ਹੈ ਸਾਡੇ ACP ਕ੍ਰਾਈਮ ਯਦਵਿੰਦਰ ਸਿੰਘ ਔਰ ਇਹਨਾਂ ਦੀ ਨਿਗਰਾਨੀ ਚੋਈ ਹੈ ਔਰ ਬਹੁਤ ਹੀ ਇਹਨਾਂ ਨੇ ਸ਼ਲਾਘਾ ਜੋ ਕੀਤਾ ਕੰਮ ਬਲਵਿੰਦਰ ਸਿੰਘ ਸਾਡੇ ਇੰਚਾਰਜ ਸੀ 3 ਨੇ ਔਰ ਇਨਾਂ ਦੇ ਹੋਰ ਵੀ ਅੱਗੇ ਕੋਈ ਗੱਲ ਸਾਹਮਣੇ ਆਈ ਤਾਂ ਤੁਹਾਡਾ ਸ਼ੇਅਰ ਕਰਿਓ